ਮੋਗਾ ਨਗਰ ਨਿਗਮ ਦੇ ਫਾਇਰ ਬ੍ਰਿਗੇਡ ਵਿਭਾਗ ਨੇ ਵੀ ਕਿਸਾਨਾਂ ਦੇ ਖੇਤਾਂ ਵਿੱਚ ਕਣਕ ਦੀ ਫਸਲ ਦੀ ਵਾਢੀ ਲਈ ਪੂਰੀ ਤਿਆਰੀ ਕਰ ਲਈ ਹੈ। ਕਿਸਾਨਾਂ ਵੱਲੋਂ ਇਹ ਵਾਢੀ ਕੁਝ ਹੀ ਦਿਨਾਂ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ, ਜਿਸ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਤਿਆਰ ਹੈ। ਮੋਗਾ ਦੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਨੇ ਵੀ ਮੋਗਾ ਫਾਇਰ ਬ੍ਰਿਗੇਡ ਨੂੰ ਸਖਤ ਹਦਾਇਤਾਂ ਦਿੱਤੀਆਂ ਹਨ। ਮੋਗਾ ਨੂੰ ਚਾਰ ਜ਼ੋਨਾਂ ਵਿੱਚ ਵੰਡਿਆ ਗਿਆ ਹੈ ਤੇ ਵੱਖ-ਵੱਖ ਥਾਵਾਂ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤਾਇਨਾਤ ਕੀਤੀਆਂ ਗਈਆਂ ਹਨ। ਮੋਗਾ ਨਗਰ ਨਿਗਮ ਦੇ ਮੇਅਰ ਬਲਜੀਤ ਸਿੰਘ ਚਾਨੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਦੇ ਖੇਤਾਂ ਵਿੱਚ ਬਿਜਲੀ ਦੀਆਂ ਤਾਰਾਂ ਤੇ ਟਰਾਂਸਫਾਰਮ ਲੱਗੇ ਹਨ, ਉਹਨਾਂ ਦੇ ਹੇਠਾਂ ਜੋ ਵੀ ਕਣਕ ਦੀ ਫਸਲ ਬੀਜੀ ਗਈ ਹੈ, ਉਸ ਨੂੰ ਤੁਰੰਤ ਕੱਟਿਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ।
ਅ, ਹਾਂਜੀ ਮੇਅਰ ਸਾਹਿਬ, ਦਿਓ ਜਾਣਕਾਰੀ। ਅ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਕੀ ਕਹਿਣਾ ਚਾਹੋਗੇ? ਅੱਜ ਨਗਰ ਨਿਗਮ ਦੇ ਵਿੱਚ ਵੀ ਇਹ ਮੁਹਿੰਮ ਛੇੜੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਆਮ ਆਦਮੀ ਪਾਰਟੀ ਦੀ ਯੋਗ ਅਗਵਾਈ ਦੇ ਹੇਠ ਮੇਰੇ ਬਹੁਤ ਹੀ ਸਤਿਕਾਰਯੋਗ ਭੈਣ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਅੱਜ ਨਗਰ ਨਿਗਮ ਦੇ ਵਿੱਚ ਜਿਹੜਾ ਕਿ ਮਾਣਯੋਗ ਸਾਗਰ ਸੇਤੀਆ ਜੀ ਡੀਸੀ ਸਾਹਿਬ, ਮਾਣਯੋਗ ਕਮਿਸ਼ਨਰ ਕਮਿਸ਼ਨਰ ਚਾਰੂ ਮਿੱਤਰ ਜੀ ਤੇ ਅਤੇ ਸਮੂਹ ਜਿਹੜੇ ਮੈਂਬਰ ਸਾਹਿਬਾਨ, ਸਾਡੇ ਐਮਸੀ ਸਾਹਿਬ, ਸਾਡੇ ਦਫ਼ਤਰ ਨਗਰ ਨਿਗਮ ਦੇ ਮੁਲਾਜ਼ਮ ਵੀਰ, ਸਾਰਿਆਂ ਦੇ ਵੀਰਾਂ ਦੇ ਨਾਲ ਰਲ ਮਿਲ ਕੇ ਜਿਹੜਾ ਕਿ ਅੱਜ ਨਗਰ ਨਿਗਮ ਦੇ ਵਿੱਚ ਜਿਹੜਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਿ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਨਾਟਕ ਤੇ ਸਕੂਲ ਦੇ ਬੱਚਿਆਂ ਵੱਲੋਂ ਜਿਹੜੇ ਇੱਕ ਗੀਤ ਰਾਹੀਂ, ਇੱਕ ਸ਼ਬਦ ਰਾਹੀਂ ਸੰਗਤਾਂ ਜਿਹੜੀਆਂ ਕਿ ਇਸ ਅੱਜ ਦੇ ਦੌਰ ਦੇ ਵਿੱਚ ਜਿਹੜੇ ਕਿ ਮੈਂ ਕਹਿ ਸਕਦਾ ਵੀਰ ਭਟਕੇ ਹੋਏ ਹਨ, ਨਸ਼ਿਆਂ ਨੂੰ ਆਪਣਾ ਇੱਕ ਅਹਿਮ ਜੀਵਨ ਬਣਾ ਚੁੱਕੇ ਹਨ, ਉਹਨਾਂ ਦੇ ਤਹਿਤ ਜਿਹੜਾ ਕਿ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਅੱਜ ਨਗਰ ਨਿਗਮ ਦੇ ਵਿੱਚ ਸਮਾਗਮ ਕਰਾਇਆ ਗਿਆ ਵਾ। ਕਿਉਂਕਿ ਨਾਟਕ ਨੂੰ ਦੇਖ ਕੇ ਬਹੁਤ ਵਧੀਆ ਜਿਹੜਾ ਕਿ ਉਹਨਾਂ ਨੇ ਨਾਟਕ ਵੀਰਾਂ ਨੇ ਸਾਡਿਆਂ ਨੇ ਪੇਸ਼ ਕੀਤਾ, ਕਿਉਂਕਿ ਉਹ ਬੱਚੇ ਸਟੂਡੈਂਟ ਬੱਚੇ ਸੀ ਪੜ੍ਹਾਈ ਵਾਲੇ ਤੇ ਜਿਹੜੇ ਕਿ ਸਕੂਲ ਵਾਲੇ ਬੱਚੇ ਸੀ, ਉਹਨਾਂ ਨੇ ਵੀ ਗੀਤ ਰਾਹੀਂ ਜਿਹੜੀਆਂ ਕਿ ਸੰਗਤਾਂ ਉਹਨਾਂ ਨੂੰ ਪ੍ਰੇਰਿਤ ਕੀਤਾ ਵੀ ਜਿਹੜਾ ਨਸ਼ਾ ਤਿਆਗੋ ਤੇ ਕੋਹੜ ਵੱਢੋ, ਜਿਹੜਾ ਕਿ ਇਹ ਕਿਉਂਕਿ ਇਹ ਜਿਹੜੀਆਂ ਸਮਾਗਮਾਂ ਰਾਹੀਂ, ਨਾਟਕਾਂ ਰਾਹੀਂ ਕੀ ਪ੍ਰੇਰਿਤ ਕੀਤਾ ਜਾ ਸਕਦਾ ਹੈ। ਮੈਂ ਇਹ ਕਹਿ ਸਕਦਾ ਕਿ ਜਿਹੜੇ ਕਿ ਇਹ ਜਿਹੜੇ ਜੇ ਸਮਾਗਮਾਂ ਜਾਂ ਨਾਟਕ ਆ ਜਾਂ ਗੀਤ ਆ, ਜਿਹੜੇ ਕਿ ਵੱਖ-ਵੱਖ ਸਕੂਲ ਆ ਜਾਂ ਕਾਲਜਾਂ ਕਾਲਜਾਂ ਦੇ ਵਿੱਚ ਖਾਸ ਕਰਕੇ ਇਹ ਜਿਹੜੇ ਕਿ ਸਮਾਗਮ ਇੱਦਾਂ ਦੇ ਕਰਾਉਣੇ ਚਾਹੀਦੇ ਹਨ, ਕਿਉਂਕਿ ਜਿਹੜਾ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਸ਼ੁਰੂ ਕੀਤਾ ਵਾ, ਕਿਉਂਕਿ ਇਹ ਬਹੁਤ ਇੱਕ ਸ਼ਲਾਘਾਯੋਗ ਆ, ਕਿਉਂਕਿ ਜਿਨ੍ਹਾਂ ਮਾਵਾਂ ਦੇ ਪੁੱਤ ਅੱਜ ਨਸ਼ੇ ਦੇ ਆਦੀ ਹੋ ਚੁੱਕੇ ਹਨ, ਘਰ ਜਿਹੜੇ ਕਿ ਪਰਿਵਾਰ ਬਰਬਾਦ ਹੋ ਚੁੱਕੇ ਹਨ, ਇੱਕ ਇੱਕ ਚੀਜ਼ ਵੇਚ ਕੇ ਜਿਹੜਾ ਕਿ ਇੱਕ ਖੰਡਰ ਦੇ ਰੂਪ ਕਾ ਲੋਕਾਂ ਦੇ ਘਰ ਜਿਹੜੇ ਕਿ ਬਣੇ ਹੋਏ ਹਨ। ਉਸ ਨੂੰ ਇਹ ਜਿਹੜੀਆਂ ਕਿ ਅੱਜ ਨਾਟਕ ਵੇਖ ਕੇ ਮੈਂ ਸਮਝਦਾ ਵੀ ਪ੍ਰੇਰਿਤ ਹੋਣਾ ਚਾਹੀਦਾ। ਜਿਹੜੀਆਂ ਮਾਵਾਂ ਜਿਨ੍ਹਾਂ ਵਿਚਾਰੀਆਂ ਨੇ ਕਿ ਜਿਨ੍ਹਾਂ ਦੇ ਪੁੱਤ ਨਸ਼ੇ ਤੇ ਲੱਗੇ ਹੋਏ ਹਨ, ਤੇ ਉਹ ਮਾਵਾਂ ਹੀ ਜਾਣਦੀਆਂ ਹਨ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦੇ ਹਨ। ਮੈਂ ਸਮਝਦਾ ਵੀ ਇਹ ਨਸ਼ਿਆਂ ਨੂੰ ਤਿਆਗੋ। ਤੇ ਜਿੱਥੇ ਅੱਜ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਮੈਡਮ ਤੇ ਤੁਹਾਡੇ ਵੀਰ ਵੱਲੋਂ ਜਿਹੜੇ ਕਿ ਇੱਕ ਹਰਿਆਲਵੀ ਜਿਹੜੇ ਕਿ ਇੱਕ ਦੋ ਪੌਦੇ ਲਗਾ ਕੇ ਜਿਹੜਾ ਕਿ ਦੋ ਰੁੱਖ ਲਗਾਏ ਗਏ ਆ, ਤੇ ਕਿਉਂਕਿ ਰੁੱਖ ਲਗਾਉਣਾ ਤੇ ਇੱਕ ਵਾਤਾਵਰਨ ਸ਼ੁੱਧ ਕਰਨਾ ਤੇ ਇਹ ਬਹੁਤ ਵੱਡਾ ਉਪਰਾਲਾ ਵਾ। ਮੈਂ ਸਮਝਦਾ ਵੀ ਹਰੇਕ ਵੀਰ ਭੈਣ ਨੂੰ, ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਰੁੱਖ ਵੀ ਲਗਾਉਣੇ ਚਾਹੀਦੇ ਹਨ, ਤੇ ਜਿਹੜੇ ਕਿ ਨਸ਼ਿਆਂ ਦੇ ਆਦੀ ਹੋਏ ਨੇ ਉਹ ਨਸ਼ੇ ਛੱਡ ਕੇ, ਤੇ ਜਿਹੜੇ ਕਿ ਅੱਜ ਪਰੇਡ ਦੇ ਵਿੱਚ ਇੱਕ ਸਹੁੰ ਚੁੱਕ ਸਮਾਗਮ ਵੀ ਕੀਤਾ, ਜਿਸ ਦੇ ਵਿੱਚ ਸਾਰੇ ਹੀ ਐਮਸੀ ਸਾਹਿਬ, ਸਾਡੇ ਸਟਾਫ ਮੈਂਬਰ ਸਾਹਿਬ, ਸਾਰਿਆਂ ਨੇ ਇੱਕ ਸਹੁੰ ਚੁੱਕ ਸਮਾਗਮ ਵੀ ਦੇ ਵਿੱਚ ਹਿੱਸਾ ਲਿਆ। ਅਸੀਂ ਵੀ ਇੱਕ ਹੰਭਲਾ ਜ਼ਰੂਰ ਮਾਰਾਂਗੇ ਜਿੱਥੇ ਵੀ ਸਾਨੂੰ ਸਾਡੀ ਡਿਊਟੀ ਬਣਦੀ ਹੈ, ਜਿੱਥੇ ਕੋਈ ਨਸ਼ਾ ਵਿਕਦਾ ਵਾ ਉਹਦੇ ਵਿਰੁੱਧ, ਜਾਂ ਕਿ ਅਸੀਂ ਜੋ ਵੀ ਸਾਡਾ ਬਣਦਾ ਯੋਗਦਾਨ ਅਸੀਂ ਪਾਉਣ ਵਾਸਤੇ ਹਮੇਸ਼ਾ ਤਨਦੇਹੀ ਨਾਲ ਹਾਜ਼ਰ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।